ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੰਨੇ ਨੂੰ ਪਹਿਲਾ ਪਾਣੀ ਲਾਤਾ ਬਾਈ, ਤੇ ਵਿੱਚੇ ਬੂਟੇ ਤੇ ਜਿਹੜੇ ਲਾਏ ਤੇ ਛਿੱਟੀਆਂ, ਉਹਨਾਂ ਨੂੰ ਵੀ ਪਾਣੀ ਮੰਗਦੇ ਤੇ ਪਹਿਲਾਂ ਡੱਬਿਆਂ ਨਾਲ ਪਾਉਂਦੇ ਰਹੇ, ਹੁਣ ਪਾਣੀ ਦੂਸਰੇ ਲੋਟੇ ਛੱਡਤਾ। ਧਰਤੀ ਹੋਈ ਵੀ ਤੀ ਵਿਹਲੀ। ਆਹ ਦੇਖ, ਪੈਪ ਚੱਲਿਆ ਨਹੀਂ ਹੈਗਾ, ਜਾਨਵਰ ਨਿਕਲੇ ਵਿੱਚ ਤੇ ਪਤਾ ਹੈ ਨਹੀਂ ਤਾਂ ਵਿਚਾਰੇ ਕੰਬਦੇ ਆ। ਲੈ, ਇੱਕ ਉਹ ਫਿਰਦਾ ਏ, ਖਾਸ ਏ ਉਰੇ ਤਾਂ। ਖੇਤ ਤਾਂ ਬਾਈ ਬਹੁਤ ਪਿਆਸਾ। ਬੁਲਬੁਲੇ ਨਿਕਲ ਰਹੇ ਆ। ਭਰ ਦੇਣਾ ਘੰਟੇ ਦੇ ਵਿੱਚ ਵਿੱਚ। ਇਹਨੂੰ ਕੱਖ ਕੁੱਖ ਵੱਢ ਲੈਂਦੇ ਆ। ਸਿਰ ਮਾਰਦਾ। ਲਓ ਵੀ, ਇਹਨਾਂ ਦੀ ਮਾਰਨਿੰਗ ਹੋ ਗਈ। ਸਾਜਰੇ ਸਾਜਰੇ ਨਲ੍ਹਾਤੇ। ਆ ਨਿਕਲਦੇ ਆ ਖੇਤਾਂ ਚੋਂ। ਉਹ ਭਾਈ ਕੰਧ ਢਾਹ ਤੀ ਤੈਂ ਸਾਂਝੀ। ਹੈਂ? ਪੰਚਾਇਤ ਕਰਨੀ ਇੱਧਰ ਭੀਮੇ ਦੇ ਬਾੜੇ 'ਚ ਕਰ ਦੇਣੀ। ਪੰਮੇ ਪਰ ਨਾਲੀ ਭਰਤੀ ਦੱਸ। ਕਿਆ ਸ਼ੈੱਡ ਪਾਉਣਾ ਪੰਮੇ ਯਾਰ ਤੂੜੀ ਵਾਸਤੇ? ਪਿੱਛੇ ਨੂੰ ਰਸਤਾ ਰੱਖ ਲੈਣਾ ਤਾਂ ਇੱਕ।
ਰੱਖਾਂਗੇ।
ਤਾਂ ਥੱਲੇ ਹੀ ਆਈ ਜਾਂਦੀਆਂ ਮਿੱਟੀ।
ਥੱਲੇ ਖਾਲੀ ਨੀਚੇ ਦਬਾ।
ਉਹ ਤੇ ਜਿਹੜੀ ਪਹਿਲਾਂ ਕੰਧ ਗਿਰੀ, ਉਹ ਥੱਲੇ ਦੱਬ ਹੋਣੀ ਆ।
ਇੱਟ ਤਾਂ ਸਾਰੀ ਸਾਫ਼ ਹੀ ਨਿਕਲਣੀ ਆ ਇਹ। ਇਹਦਾ ਤਾਂ ਰੋੜਾ ਵੀ ਕੰਮ ਆਉਣਾ ਏ। ਪੁਰਾਣੀਆਂ ਇੱਟਾਂ ਕੰਮ ਆ ਜਾਂਦੀਆਂ, ਇਹ ਹੁਣ ਵਾਲੀਆਂ ਨਹੀਂ ਆਉਂਦੀਆਂ ਸੀਮੈਂਟਡ।
ਸੀਮੈਂਟਡ ਸਾਫ਼ ਕਰਨੇ ਨੂੰ ਵੀ ਬਹੁਤ ਟਾਈਮ ਲੱਗਦਾ। ਇਹਨੂੰ ਸਾਫ਼ ਕਰਨੇ ਨੂੰ ਵੀ ਟਾਈਮ ਨਹੀਂ ਲੱਗਦਾ।
ਇਹਨੂੰ ਨਹੀਂ ਲੱਗਦਾ ਜੀ। ਟਾਇਲ ਤਾਂ ਫਿਰ ਉੱਪਰ ਜਿਹੜੀ ਲਾਈ ਹੋਈ ਤੀ, ਉਹਨੂੰ ਤਾਂ ਫਿਰ ਲੱਗਣਾ ਹੀ ਤਾਂ ਬੱਬੇ ਟਾਈਮ। ਲੈ ਬਾਈ, ਬਹੁਤ ਖੇਲੇ ਉਰੇ। ਉਹ ਦਰਵਾਜ਼ੇ ਨੂੰ ਬਹੁਤ ਭੱਜੇ।
ਮੱਟੀ ਚੱਕੀ ਵੀ ਜਾਊ ਗੈਲ ਦੀ ਗੱਲ ਤਾਂ। ਇਹਨੇ ਸਾਫ਼।
ਉਹ ਕਾਹਦੇ ਛੱਡਤੀ ਵਿੱਚ?
ਉਹ ਤਾਂ ਰੱਖਣੀ ਆ, ਪੱਕੀ ਕੰਧ ਆ, ਕਾਹਨੂੰ ਖਰਾਬ ਕਰਨੀ, ਸੀਮੈਂਟ ਵਾਲੀ ਆ।
ਅੱਛਾ, ਤਾਂ ਛੱਡ ਲਈ।
ਇੱਕ ਨਹੀਂ ਗਾਹਾਂ ਕਰ ਦੇਣੀ ਇਹਨੂੰ।
ਅੱਛਾ, ਠੀਕ ਹੈ, ਠੀਕ ਹੈ।
ਉਹ ਤੂੜੀ ਵਾਲੇ ਕਮਰੇ ਦੀ।
ਵਧੀਆ, ਵਧੀਆ। ਭਰਤ ਪਾਊਗਾ।
ਪਾਊਗਾ।
ਪਾਉਣਾ ਨਹੀਂ?
ਪਾਉਣਾ ਤਾਂ ਹੈਗਾ, ਉਹ ਵੀ
ਪੈਣਾ ਤਾਂ ਹੈਗਾ ਹੀ ਹੈ। ਉਹਦਾ ਬਹੁਤ ਉੱਚਾ ਹੈ।
ਉਹ ਤਾਂ ਮਿੱਟੀ ਵਾਧੂਗੀ ਉੱਧਰ।
ਅੱਛਾ, ਇੱਧਰ ਨੂੰ ਖਿੱਚ ਦੂੰਗੇ। ਪਾਊਗਾ ਫਿਰ ਵੀ।
ਮਿੱਟੀ ਆਪਾਂ ਉਹ ਵੀ ਖਿੱਚਣੇ की ਲੋੜ ਨਹੀਂ।
ਲੈ, ਮਿੱਟੀ ਤਾਂ ਹੋਰ ਆਉਣੀ ਆ।
ਮਿੱਟੀ ਤਾਂ ਆਊਗੀ। ਲੱਗੇ ਰਹੋ ਤੁਸੀਂ।
लगे वाले काम कहाँ है?
ਮਿੱਟੀ ਤਾਂ ਹੋਰ ਆਉਣੀ ਆ।
ਢਿੱਡ ਤਾਂ ਇਹ ਵੀ ਖਾਸਾ ਕੱਢ ਲਿਆ ਹੈ।
ਆ ਨਾ ਸਾਫ਼ ਕਰ ਇੰਨੇ ਕੁ ਰੋੜੇ ਨੂੰ ਇੰਨਾ ਟਾਈਮ।
इतनी दिन रोड़ा नहीं साफ कर।
ਭੰਨਣ ਲੱਗੀ, 5 ਮਿੰਟ ਹੋ ਗਏ, ਫੁੱਟਿਆ ਵੀ ਨਹੀਂ ਹੈਗਾ ਉਹ ਜਿਹੜਾ ਸੀਮੈਂਟ ਵਾਲਾ।
अरे रोड़ा बहुत भए गेलै, तब रोड़ी कुटने में पार।
ਹਾਂ।
ਜਿਹੜਾ ਵਧੀਆ ਰੋੜਾ ਉਹ ਸਾਫ਼ ਕਰ ਦੂਗਾ।
ਇਹ ਵੀ ਗਿਰ ਜਾਣੀ ਮੈਂ ਕਹਿੰਦਾ ਕੰਧ ਸਿਰੇ ਤੱਕ, ਇਹ ਟੇਢੀ ਵਿੰਗੀ ਜਿਹੀ ਹੋਈ ਵੀ ਹੈ।
ਇੱਧਰ ਨੀਵਾਂ ਤਾਂ ਕਿੰਨਾ ਹੁੰਦਾ, ਤਾਂ ਦੇਖਿਆ ਹੀ ਹੈ।
ਹਾਂ।
ਬੱਤੀ ਦਾ ਵਲ ਖਾਧੇ ਇਹਨੇ।
ਹੋਰ ਗਿਰ ਜਾਣੀ ਹੈ, ਮੈਂ ਤੈਨੂੰ ਦੱਸਤਾ।
ਨਾ, ਗਿਰਦੀ ਤਾਂ ਹੈ ਨਹੀਂ।
ਕੁਛ ਨਹੀਂ ਪਤਾ ਮੈਂ, ਗਿਰਨੀ ਇੱਧਰ ਨੂੰ ਇਹ ਆ ਇਹ।
ਗਿਰਦੀ ਤਾਂ ਸ਼ੁਰੂ ਤੋਂ ਹੀ ਆਈ ਆ, ਪਰ ਗਿਰੀ ਨਹੀਂ ਹੈਗੀ। ਆਈਂ ਨਹੀਂ ਗਿਰਦੀ ਹੁੰਦੀ ਇੱਥੇ, ਭਈਏ ਗਈ ਜਾਂਦੇ ਤਾਂ ਕੰਧ ਨੇ ਗਿਰ ਜਾਣਾ ਜੀ। ਭਾਈ ਟਰੈਕਟਰ ਕੇ ਗਿਰੀ ਵੀ ਨਾ ਗਿਰੇ ਫਿਰ। 9 ਇੰਚੀ ਦਾ ਹੀ ਫਰਕ ਹੁੰਦਾ।
ਹਾਂ।
5 ਇੰਚੀ ਹੋਵੇ, ਉਹ ਗਿਰ ਜਾਂਦੀ ਆ।
ਨੌ ਕਦੇ ਗਿਰਦੀ ਨਹੀਂ ਹੈਗੀ। ਹੁਣ ਉਹ ਖੜੀ ਆ, ਦੇਖ ਲੈ, ਬਿਨਾਂ ਸਪੋਰਟ ਤੇ ਖੜੀ ਤੇ ਕੋਈ ਬੀਮ ਵੱਜਿਆ ਤਾਂ ਵੀ ਨਹੀਂ ਗਿਰੀ ਉਹ।
ਉਹ ਇੰਨੀ ਕੰਧ ਕਾਤੇ ਭੰਨੀ ਆ? ਬੀਮ ਤਾਂ ਉੱਥੇ?
ਬੀਮ ਤਾਂ ਉੱਥੇ।
ਅੱਛਾ, ਉਹ ਵੀ ਕਰਨੀ ਦੁਬਾਰੇ ਸਾਂਝੀ ਉਹ ਵੀ? ਉਹ ਤਾਂ ਉਹਦੇ ਚ ਪਲਾਸਟਰ ਚ ਆ, ਉਹਦਾ ਸੀਮੈਂਟਡ ਹੈ।
ਨਾ, ਉਹ ਵੀ ਗਾਰੇ ਚ ਥੱਲੇ ਤਾਂ।
ਅੱਛਾ।
ਗਾਰੇ ਦੀ।
ਇੱਥੇ ਹੁਣ ਕਹਿ ਕੇ ਖੰਭਾ ਲਵਾ ਲਵੇ ਇਹ, ਮੈਂ ਕਹਿੰਦਾ।
ਤਾਂ ਬਿਜਲੀ ਵਾਲਿਆਂ ਨੂੰ ਆਉਣਾ।
ਨਹੀਂ, ਇਹ ਕਹਿ ਦੇਵੇ ਨਾ ਹੁਣ, ਇੱਕ ਵਾਰ ਕਹਿ ਦੇ ਇਹਨਾਂ ਨੂੰ ਪੰਜ ਚਾਰ ਜਣਿਆਂ ਨੂੰ, ਕਹਿ ਭਾਈ ਆਪਣਾ ਖੰਭਾ ਲਵਾ ਲਓ, ਨਹੀਂ ਤੇਰੇ ਫੇਰ ਟੀਨਾਂ ਪਰ ਰਹਿਣਾ ਹੈ। ਟੀਨਾਂ ਪੱਥਰ ਦੀਆਂ ਪਾਉਣੀਆਂ। ਹੈ ਤਾਂ ਸਾਲਾ ਰਿਕਸ ਹੈ ਪੱਥਰ ਵਾਲੀ। ਉਹ ਬਾਈ ਵਿੱਚ ਨੂੰ ਨਿਕਲ ਗਿਆ ਤਾਂ।
ਕਿਹੜੀਆਂ ਪਾਈਏ, ਲੋਹੇ ਦੀ?
ਲੋਹੇ ਦੀ ਤਾਂ ਊਂ ਤੱਪ ਜਾਣੀਆਂ।
ਊਂ ਚੋਈ ਜਾਂਦੀਆਂ।
ਹਾਂ।
ਚੜ੍ਹਨਾ ਕਰਨੇ ਨੂੰ ਉੱਪਰ।
ਬਾ ਇਹਨਾਂ ਮੈਂ ਤਾਰਾਂ ਕਰਕੇ ਕਹਿੰਦਾ ਏ, ਜਿਵੇਂ ਹੁਣ ਤਾਂ ਕੋਠੇ ਪਰ ਚੜ੍ਹ ਜਾਂਦੇ ਤੇ।
ਚੜ੍ਹਨਾ ਹੀ ਕਿਉਂ?
ਹਾਂ।
ਜਿਹੜਾ ਚੜ੍ਹੂ ਉਹਨੂੰ ਜ਼ਿੰਮੇਵਾਰੀ। ਹੁਣ ਉਹ ਸ਼ੈੱਡ ਪਰ ਅਸੀਂ ਕਦੇ ਚੜ੍ਹਦੇ ਹੀ ਨਹੀਂ। ਉਹਨੂੰ 7-8 ਸਾਲ ਹੋ ਗਏ।
ਨਹੀਂ, ਉਹੀ ਕਹਿੰਦਾ, ਉਰੇ ਖੰਭਾ ਲੱਗ ਜਾਵੇ ਨਾ, ਫਿਰ ਬੰਦਾ ਲੋਟ ਰਹਿੰਦਾ, ਪੌੜੀ ਪੂੜੀ ਲਾ ਕੇ ਚੜ੍ਹ ਜਾਂਦਾ ਏ। ਤਾਰਾਂ ਦੇਖ ਤਾਂ ਸਹੀ ਕਿੱਧਰ ਕਿੱਧਰ ਜੰਜਾਲ ਬਣਿਆ ਪਿਆ। ਟਰਾਲੀ ਆਏ ਵਾਰ ਕੁਛ ਨਾ ਕੁਛ ਤੋੜ ਦਿੰਦੀ ਹੈ ਉਰੇ।
ਉੱਚੀਆਂ ਚੱਕ ਦੇਣੀਆਂ ਹੁਣ, ਐਂਗਲ ਲਾ ਦੇਣਾ ਉੱਪਰ। ਅਸੀਂ ਤਾਂ ਇਹੀ ਕਰ ਸਕਦੇ, ਖੰਭੇ ਦੀ ਜਗ੍ਹਾ ਐਂਗਲ ਲਾ ਦੂੰਗੇ ਭਾਈ।
ਸਿਰੇ ਤੇ ਵੀ ਚੱਕ ਹੋ ਜਾਵੇ ਨਾ, ਇੰਨੀ ਕੁ ਉੱਚੀ ਚੱਕ ਹੋਣੀ ਨਹੀਂ, ਘਟ ਜਾਣੀ ਤਾਰ ਫਿਰ। ਇਹ ਤੇ
ਉੱਚੀ ਆ।
ਉਹ ਉੱਥੇ ਜਾਂ ਟਰਾਲੀ ਲੰਘਦੀ ਵਿੱਚ ਫਸ ਜਾਂਦੀ ਹੈ ਆਰਾਮ ਦੇ ਨਾਲ।
ਫਸਦੀ, ਉਹ ਤਾਂ ਬਹੁਤ ਉੱਚੀ ਚੱਕੀ ਵੀ ਆ ਮੈਂ, ਇੰਨੀ ਉੱਚੀ ਤਾਂ ਪਹਿਲਾਂ ਵੀ ਨਹੀਂ ਸੀ।
ਚੱਲ ਭਾਈ। ਚੱਲ ਭਾਈ, ਚੰਗਾ, ਮਿਲਦੇ ਖੇਤਾਂ 'ਚ। ਕਿੰਨਾ ਕੁ ਰਹਿ ਗਿਆ ਲੱਦਣੇ ਨੂੰ? ਆਹੀ ਹੈ ਬਸ।
87 गो है, 87 गो। साला बूढ़ा बहुत।
ਉਹ ਜਿਹੜਾ 4 ਫੁੱਟ ਵਾਲਾ?
वो नहीं गन्ना निकलता है, उसका निकला है, वह 300 का पिल्ला निकला है जगदीप का।
ਬਸ।
हाँ, तो देखने में कितना तगड़ा गन्ना था उसका।
ਬਹੁਤ ਤਗੜਾ ਗੰਨਾ ਥਾ।
तब सबसे गन्ना बढ़िया निकला है 500 का इसका।
ਇਹ ਤੇ ਬਾਅਦ ਇੱਕ ਹੋਰ ਪਰਚੀ ਹੋ ਜਾਣੀ ਹੈ ਬਾਈ।